ਪੀਊ ਦਾਦੇ ਕਾ ਖੋਲ ਡਿਠਾ ਖਜ਼ਾਨਾ। ਯਾਦ ਰੱਖਿਓ, ਖੋਲ ਡਿਠਾ ਹੈ, ਕੱਲਾ ਸੋਖਾ ਸਨ ਨਹੀਂ ਕਿਹਾ, ਕਿਉਂਕਿ gurbani ਚ ਵਕਾਲਤ ਜਿਹੜੇ ਕਰਦੇ ਨੇ, ਇੱਕ ਨੁਕਤੇ ਤੋਂ ਕੇਸ ਪਲਟ ਜਾਂਦੇ ਆ। ਇਹ ਸਾਨੂੰ ਪਤਾ ਹੈ, ਖਰ ਦਸਵੀਂ ਚ ਮੈਂ ਪੜ੍ਹਦਾ ਸੀ, ਇਹ ਇੱਕ ਕਹਾਣੀ ਹੁੰਦੀ ਸੀ ਕਿ ਪਾਉਂਡ ਆਫ ਫਿਸ਼ ਕਿਸ ਕਰਕੇ ਸੀ, ਇੱਕ ਪਾਉਂਡ ਮਾਸ। ਮੈਂ ਮੈਨੂੰ ਯਾਦ ਭੁੱਲ ਗਿਆ ਜੀ, ਅੰਗਰੇਜ਼ੀ ਸੀ ਜੀ। ਉਹਦੇ ਵਿੱਚ ਉਹਦੇ ਜਿਹੜਾ ਸਮਝੌਤਾ ਕੀਤਾ ਵੀ ਜੇ ਮੈਨੂੰ ਪੈਸੇ ਨਾ ਦਿੱਤੇ ਤੇ ਮੈਂ ਇਹਦੇ ਹਾਰਟ ਕੋਲੋਂ ਇੱਕ ਪਾਉਂਡ ਮਾਸ ਲਵਾਂਗਾ। ਉਹ ਵਿਚਾਰਾ ਪੈਸੇ ਨਹੀਂ ਦੇ ਸਕਿਆ। ਉਹਨੇ ਕਿਹਾ ਮੈਂ ਤੇਰਾ ਇੱਕ ਪਾਉਂਡ ਮਾਸ ਵੱਢਣਾ। ਉਹ ਕਹਿੰਦੇ ਪੈਸੇ ਇਕੱਠੇ ਕਰਕੇ ਲੋਕਾਂ ਕਿਹਾ ਵੀ ਖਹਿੜਾ ਛੱਡ, ਤੂੰ ਇਹਦਾ ਮਾਸ ਨਾ ਵੱਢ ਹਾਰਟ ਕੋਲੋਂ, ਤੂੰ ਆਪਣੇ ਪੈਸੇ ਲੈ ਲੈ। ਕਹਿੰਦਾ ਨਾ ਨਾ, ਮੈਂ ਪੈਸੇ ਨਹੀਂ ਲੈਣੇ, ਮੈਂ ਤਾਂ ਉਹ ਪਾਉਂਡ ਪਾਉਂਡ ਹੀ ਵਰਤਣਾ ਉੱਥੇ, ਇੱਕ ਪਾਉਂਡ ਮਾਸ ਕੱਟ ਕੇ ਇੱਕ ਪਾਉਂਡ ਵੇਟ ਕਰਕੇ ਲੈਣਾ। ਇਹ ਜੱਜ ਕੋਲ ਚਲਾ ਗਿਆ ਕੰਮ। ਉਹਨੇ ਕਿਹਾ ਵੀ ਲਿਖਤ ਮੁਤਾਬਕ ਤਾਂ ਤੈਨੂੰ ਤੂੰ ਮੁੱਕਰ ਗਿਆ, ਸਮਾਂ ਨਿਕਲ ਗਿਆ, ਤੈਨੂੰ ਇੱਕ ਪਾਉਂਡ ਮਾਸ ਹੀ ਦੇਣਾ ਪੈਣਾ। ਉਹਦਾ ਵਕੀਲ ਬੜਾ ਜ਼ਬਰਦਸਤ ਸੀ। ਉਹਨੇ ਕਿਹਾ ਜੀ ਠੀਕ, ਮੇਰਾ ਜਿਹੜਾ ਬੰਦਾ ਇੱਕ ਪਾਉਂਡ ਮਾਸ ਦੇਵੇਗਾ, ਪਰ ਜਿਹੜਾ ਕੰਟਰੈਕਟ ਸਾਈਨ ਹੋਇਆ ਉਹਨੂੰ ਦੁਬਾਰਾ ਪੜੋ। ਉਹਦੇ 'ਚ ਲਿਖਿਆ ਸੀ ਵੀ ਜੇ ਬੰਦਾ ਇਹ ਨਾ ਦੇ ਸਕਿਆ ਰਕਮ ਇਸ ਤਰੀਕ ਨੂੰ, ਇਹਦਾ ਇੱਕ ਪਾਉਂਡ ਮਾਸ ਕੱਟਿਆ ਜਾਏਗਾ। ਉਹਨੇ ਕਿਹਾ ਯਾਦ ਰੱਖੀ, ਸਿਰਫ ਮਾਸ ਕੱਟਣਾ, ਬਲੱਡ ਨਹੀਂ ਵਿੱਚੋਂ ਨਿਕਲਣਾ ਚਾਹੀਦਾ। ਬਲੱਡ ਬਾਰੇ ਤਾਂ ਲਿਖਿਆ ਹੀ ਕੋਈ ਨਹੀਂ, ਨੁਕਤਾ ਹੀ ਸੀ ਨਾ। ਉਹਨੇ ਕਿਹਾ ਇੱਕ ਪਾਉਂਡ ਮਾਸ ਲੈ ਸਕਣਾ, ਪਰ ਖੂਨ ਦਾ ਤੁਪਕਾ ਨਹੀਂ ਨਿਕਲਣਾ ਚਾਹੀਦਾ, ਤੇ ਦੇਣਾ ਤੈਨੂੰ ਅਸੀਂ ਮਾਸ ਹੀ, ਅਸੀਂ ਪੈਸੇ ਕੋਈ ਨਹੀਂ ਦੇਣੇ। ਉਹ ਬੰਦਾ ਫਸਾ ਲਿਆ ਇੱਕ ਨੁਕਤੇ 'ਚ। ਮੇਰੇ ਕਹਿਣ ਤੋਂ ਮੁਰਾਦ ਇਹ gurbani ਇੱਕ ਇੱਕ ਨੁਕਤਾ ਰੋਕ ਕੇ ਕਹਿੰਦਾ ਮੇਰੇ ਨਾਲ ਗੱਲਾਂ ਕਰ, ਮੈਂ ਤੈਨੂੰ ਕੋਈ ਸਮਝਾਉਣਾ ਚਾਹੁੰਦਾ। ਗੁਰੂ ਅਰਜਨ ਦੇਵ ਨੇ ਖੋਲਿਆ ਜੀ ਪਿਓ ਦਾਦੇ, ਇਹਦਾ ਮਤਲਬ ਹੋ ਗਿਆ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਆਪਣੇ ਸਾਰੇ ਬਜ਼ੁਰਗਾਂ ਦਾ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਕੀ ਹੋਇਆ? ਤਾਂ ਮੇਰਾ ਮਨ ਭਇਆ ਨਿਧਾਨਾ। ਨਿਧਾਨਾ ਦਾ ਅਰਥ ਵੀ ਖਜ਼ਾਨਾ ਹੈ। ਇਹ ਕੀ ਬਣ ਗਿਆ ਜੀ? ਖਜ਼ਾਨਾ ਦੇਖਿਆ ਤਾਂ ਮੇਰਾ ਮਨ ਭਇਆ ਨਿਧਾਨਾ। ਦੁਨੀਆ ਦੇ ਖਜ਼ਾਨੇ ਸਿਰਫ ਤਜ਼ੋਰੀ ਤੱਕ ਸੀਮਤ ਨੇ। ਯਾਦ ਰੱਖਿਓ, ਰੂਹਾਨੀਅਤ ਦਾ ਖਜ਼ਾਨਾ ਜਿਹੜਾ ਗੁਰੂ ਅਰਜਨ ਦੇਵ ਨੇ ਦੇਖਿਆ, ਉਹ ਸਾਰੇ ਦਾ ਸਾਰਾ ਗੁਰੂ ਅਰਜਨ ਦੇਵ ਦੇ ਹਿਰਦੇ ਦਾ ਖਜ਼ਾਨਾ ਬਣ ਗਿਆ। ਤਾਂ ਮੇਰਾ ਮਨ ਭਇਆ ਨਿਧਾਨਾ, ਉਹ ਖਜ਼ਾਨਾ ਹਿਰਦੇ 'ਚ। ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਰਤਨ ਲਾਲ ਜਾਂ ਕਾ ਕਛੂ ਨਾ ਮੋਲ। ਕੋਈ ਮੁੱਲ ਨਹੀਂ ਜੀ ਬਾਣੀ ਦਾ। ਹੁਣ ਕਈ ਵਾਰੀ ਮੈਂ ਇੱਕ ਵਾਰ ਕਿਹਾ ਸੀ ਜੀ, ਗੁਟਕਾ ਜਿਹੜਾ ਨਾ ਉਹਦੇ ਥੱਲੇ ਮੁੱਲ ਨਹੀਂ ਲਿਖਿਆ ਹੁੰਦਾ। ਭੇਟਾ ਆ, ਕੀਰਤਨ ਦੀ ਭੇਟਾ, katha ਦੀ ਭੇਟਾ, ਸਾਰੀ ਇਹ ਕਹਿੰਦੇ ਆ ਨਾ। ਕਈ ਵਾਰੀ ਹੁਣ ਸਾਨੂੰ ਵੀ ਲੋਕ ਕਹਿੰਦੇ ਨੇ ਬਾਣੀ ਵੇਚਦੇ ਆ, ਤੇ ਮੈਂ ਕਹਿੰਦਾ ਜਿਹੜਾ ਬੰਦਾ, ਇਹਦਾ ਮਤਲਬ ਤੂੰ ਖਰੀਦਣ ਜੋਗਾ ਹੋ ਗਿਆ।
ਜੇ ਵੇਚਣ ਵਾਲਾ ਇਹਦਾ ਮਤਲਬ ਤੂੰ ਖਰੀਦਣ ਦੀ ਤਾਕਤ ਰੱਖਣਾ। ਉਹ ਨਹੀਂ ਪਿਆਰਿਓ, ਨਾ ਕੋਈ ਵੇਚ ਸਕਦਾ, ਨਾ ਕੋਈ ਖਰੀਦ ਸਕਦਾ। ਦੁਨੀਆ ਦੀਆਂ ਇੱਟਾਂ ਤੇ ਦੁਨੀਆ ਦੇ ਕਾਗਜ਼ ਨਾਲ ਰੂਹਾਨੀਅਤ ਦੀ ਕੀ ਕੀਮਤ ਪੈ ਸਕਦੀ ਹੈ ਜੀ? ਦੁਨੀਆ ਭਰ ਦੀ ਸਾਰੀ ਦੌਲਤ, ਇਸ ਪਲੈਨਟ ਦਾ ਸਾਰਾ ਖਜ਼ਾਨਾ ਇੱਕ ਪਾਸੇ ਰੱਖ ਦਿਓ, ਸੁਖਮਨੀ ਸਾਹਿਬ ਮੁੱਲ ਵਿਕ ਸਕੇਗਾ? ਨਹੀਂ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੈ, ਭਾਈ ਸਾਹਿਬ ਇੱਥੇ ਨਹੀਂ ਕਿਹਾ ਖਰਚੋ, ਪਹਿਲਾਂ ਕਿਹਾ ਖਾਵੈ। ਯਾਦ ਰੱਖਿਓ, ਜਿਹੜਾ ਖਾਏਗਾ, ਜੇ ਕੋ ਖਾਵੈ, ਮੈਂ ਫਿਰ ਉਸੇ ਨੁਕਤੇ ਤੇ ਆ ਰਿਹਾ, ਖਾਣ ਵਾਲਾ ਹੀ ਖਰਚ ਸਕੇਗਾ। ਫਿਰ ਸੁਣੋ, ਕਮਾਈ ਵਾਲਾ ਖਰਚਦਾ ਹੈ, ਇਸੇ ਤਰ੍ਹਾਂ ਜਿਹੜਾ ਸ਼ਬਦ ਦੀ ਕਮਾਈ ਕਰਦਾ ਹੈ, ਕਮਾਈ ਵਾਲਾ ਹੀ ਖਰਚ ਸਕਦਾ। ਜਿਹਨੇ ਕਮਾਈ ਨਹੀਂ ਕੀਤੀ ਉਹਨੂੰ ਖਰਚਣਾ ਵੀ ਨਹੀਂ ਆਉਂਦਾ। ਖਾਵੈ ਖਰਚੈ, ਕੱਲੇ ਨਹੀਂ, ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ।